जुबैर प्रधान सरपंच, गांव तावली, जिला मुजफ्फरनगर, उत्तर प्रदेश से आए हैं। हमें जब ये मालूम हुआ कि पंजाब में बहुत बड़ी आपदा आई है, तो आपदा आने के बाद में हम लोगों को दुख हुआ। हमने सोचा कि अपने भाईचारा बढ़ाने के लिए सिख समाज हमेशा आगे रहता है। अगर कहीं भी कोई आपदा आती है, कोई परेशानी आती है, कोई अ, मुसीबत आती है, तो हमारे पंजाबी भाई सबसे पहले बढ़ चढ़ के हिस्सा लेते हैं। तो हमने भी भाईचारा ब- कायम करने के लिए, बढ़ाने के लिए आप अ, यहाँ पर सामग्री लेके आए हैं।
ਤੋਂ ਦੁੱਖ ਦੀ ਘੜੀ ਦੇ ਵਿੱਚ ਅੱਜ ਪੰਜਾਬ ਹੈ ਔਰ ਪੰਜਾਬ 'ਚ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਜਿਹੜਾ ਕਹਿਰ ਆ, ਜਿਹਨੇ ਲੋਕਾਂ ਦੇ ਘਰ ਢਾਹ ਤੇ ਫਸਲਾਂ ਤਬਾਹ ਕਰਤੀਆਂ। ਪਰ ਮੈਂ ਅੱਜ ਮੁਸਲਿਮ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਮ- ਜ਼ਿਲ੍ਹਾ ਮੁਜਫਰਨਗਰ ਤੋਂ, ਤਾਵਲੀ ਗਾਉਂ ਤੋਂ ਅੱਜ ਸਾਡੇ ਸਰਪੰਚ ਸਾਹਿਬ, ਇਹ ਸਾਡੇ ਕੋਲ ਸਾਰੀ ਸਮੁੱਚੀ ਟੀਮ ਜਿਹੜੀ ਆ ਇਹ ਇੱਥੇ ਪਹੁੰਚੀ ਆ ਔਰ ਇਹ ਟੀਮ ਜਿਹੜੀ ਆ ਅੱਜ ਸਾਡੇ ਕੋਲ ਦੋ ਟਰਾਲੀਆਂ ਰਾਸ਼ਨ ਦੀਆਂ, ਜਿਹਦੇ ਵਿੱਚ ਹਰੇਕ ਚੀਜ਼, ਚਾਦਰ ਤੱਕ ਕੀ ਹਰੇਕ ਸਮਾਨ ਜਿਹੜੀ ਘਰ ਦੀ ਜਿਹੜੀ ਚੀਜ਼ ਆ, ਉਹ ਇਹਨਾਂ ਦੇ ਕੋਲ ਆ ਔਰ ਇਹ ਸਮਾਨ ਜਿਹੜਾ ਅਸੀਂ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਆ। ਅੱਜ ਅਸੀਂ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ, ਨਿਹਾਲਾ ਰਵੇਲਾ ਦੇ ਵਿੱਚ, ਜਿੱਥੇ ਕਿ ਛੇ ਪਿੰਡ ਜਿਹੜੇ ਪਾਣੀ ਦੇ ਨਾਲ ਹੜ੍ਹ ਪ੍ਰਭਾਵਿਤ ਨੇ, ਉੱਥੇ ਬਲੀ ਸਿੰਘ ਪ੍ਰਧਾਨ ਜੋ ਹੈ ਸਾਡਾ ਯੂਥ ਦਾ, ਉਹਦੇ ਕੋਲ ਭੇਜ ਰਹੇ ਆ ਔਰ ਤਾਂ ਕਿ ਉਹਨਾਂ ਲੋਕਾਂ ਤੱਕ ਰਾਸ਼ਨ ਪਹੁੰਚ ਚੁੱਕੇ ਜਿਹੜਾ ਆਪਦੇ ਘਰਾਂ 'ਚ ਪਾਣੀ 'ਚ ਬੈਠੇ ਆ।